ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ? ਆਪਾਂ ਪਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਹਾਂ ਜੀ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਪਵਨੀਤ ਬਰਾੜ ਚੈਨਲ ਤੇ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਤੁਸੀਂ ਦੇਖ ਰਹੇ ਹੋ ਫੇਸਬੁੱਕ ਤੋਂ ਤਾਂ ਪਲੀਜ਼ ਪੇਜ ਨੂੰ ਫੋਲੋ ਜ਼ਰੂਰ ਕਰਿਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, ਅੱਜ ਆਪਾਂ ਲੈ ਕੇ ਆਏ ਬੜੇ ਪਿਆਰੇ ਜਿਹੇ ਸੂਟ ਤੁਹਾਡੇ ਲਈ। ਇਹ ਵਾਲੇ ਸੂਟ ਆਪਾਂ ਕਸਟਮਰ ਦੇ ਆਰਡਰ ਤੇ ਹੀ ਰੈਡੀ ਕੀਤੇ ਆ। ਅਗਰ ਤੁਹਾਨੂੰ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਚਾਹੀਦੇ ਆ ਤਾਂ ਵੀਡੀਓ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਹੋਊਗਾ, ਇਹ WhatsApp number ਹੈ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਦਾ ਆਰਡਰ ਫਾਈਨਲ ਕਰ ਸਕਦੇ ਹੋ। ਹਾਂਜੀ, ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ ਸੂਟ। ਬੜੇ ਪਿਆਰੇ ਸੂਟ ਰੈਡੀ ਹੋਏ ਆ।
ਹਾਂਜੀ, ਇਹ ਵਾਲਾ ਲਾਈਟ ਗ੍ਰੀਨ ਜਿਹਾ ਕਲਰ ਹੈ, ਦੇਖ ਸਕਦੇ ਹੋ। ਫੁੱਲ ਹੈਵੀ ਵਰਕ ਹੋਇਆ, ਹੈਂਡ ਵਰਕ ਹੈ ਤੇ ਵਿੱਚ ਸਿੱਪੀ, ਮੋਤੀ, ਦਬਕਾ, ਕਟਦਾਨਾ, ਹੈ ਨਾ, ਸਾਰੇ ਤਰ੍ਹਾਂ ਦਾ ਮਟੀਰੀਅਲ ਯੂਜ਼ ਕੀਤਾ। ਬੜਾ ਪਿਆਰਾ ਸੂਟ ਬਣਿਆ। ਦੇਖੋ, ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਸੂਟ ਬਣਿਆ ਜੀ। ਇਹ ਵਾਲਾ ਆਪਾਂ ਕਸਟਮਰ ਦੇ ਆਰਡਰ ਤੇ ਹੀ ਰੈਡੀ ਕੀਤਾ। ਬੜਾ ਹੀ ਪਿਆਰਾ ਜਿਹਾ ਕਲਰ ਹੈ। ਦੇਖੋ, ਇਹ ਵਾਲਾ ਕੰਮ ਇਹਦੇ ਬੈਕ ਤੇ ਆਊਗਾ, ਛੋਟੀ ਛੋਟੀ ਡਾਟਸ ਬਣੀ ਹੋਈ ਆ। ਇਹ ਵਾਲਾ ਬੈਕ ਗਲਾ ਬਣਿਆ ਹੋਇਆ, ਦੇਖ ਸਕਦੇ ਹੋ। ਇਹ ਵਾਲਾ ਕੰਮ ਇਹਦੀ ਬਾਜੂ ਤੇ ਆਊਗਾ, ਬਾਜੂ ਤੇ ਵੇਲੇ ਦਿੱਤੀ ਹੋਈ ਆ। ਹਾਂਜੀ, ਨੈਕਸਟ ਸੂਟ ਲੈ ਕੇ ਆਏ ਆ ਕਾਟਨ ਦਾ। ਲਾਈਟ, ਬਿਲਕੁਲ ਲਾਈਟ ਪਰਪਲ ਜਿਹਾ ਕਲਰ ਹੈ, ਵੀਡੀਓ ਦੇ ਵਿੱਚ ਸ਼ਾਇਦ ਸਹੀ ਨਹੀਂ ਆ ਰਿਹਾ। ਇਹਦਾ ਗਲੇ ਦਾ ਕੰਮ ਹੋਇਆ, ਇਹ ਫਰੰਟ ਪੈਨਲ ਬਣਦੇ ਆ ਤੇ ਦੋ ਫਲਾਵਰ ਆਉਂਦੇ ਆ ਕਾਰਨਰ ਤੇ। ਇਹ ਵਾਲਾ ਕੰਮ ਆਊਗਾ ਇਹਦੇ ਬਾਜੂ ਤੇ। ਇਹ ਵਾਲਾ ਨਾਲ ਦੁਪੱਟਾ ਡਾਈ ਹੋਇਆ, ਬੜਾ ਹੀ ਪਿਆਰਾ ਦੁਪੱਟਾ ਡਾਈ ਹੋਇਆ, ਦੇਖ ਸਕਦੇ ਹੋ, ਪਰਪਲ, ਯੈਲੋ, ਪਿੰਕ। ਹਾਂਜੀ, ਨੈਕਸਟ ਸੂਟ ਲੈ ਕੇ ਆਏ ਆ ਫਰੋਜ਼ੀ, ਡਾਰਕ ਫਰੋਜ਼ੀ ਕਲਰ ਦਾ ਸੂਟ ਹੈ। ਇਹਦੇ ਤੇ ਵੀ ਬੜਾ ਹੀ ਪਿਆਰਾ ਵਰਕ ਕੀਤਾ ਆਪਾਂ। ਇਹ ਵਾਲਾ ਫਲਾਵਰ ਕਾਰਨਰ ਤੇ ਆਊਗਾ ਤੇ ਇਹ ਵਾਲਾ ਫਰੰਟ ਪੈਨਲ ਆਉਂਦਾ ਜਿਹੜਾ, ਇਹ ਹਿੱਪ ਤੱਕ ਆਊਗਾ, ਉਹ ਵਿੱਚ ਫਲਾਵਰ ਆਊਗਾ ਤੇ ਉਹ ਕਮਰ ਤੱਕ ਵਰਕ ਜਾਊਗਾ ਪਰਲੀ ਸਾਈਡ ਵਾਲਾ। ਤੇ ਬੜਾ ਹੀ ਪਿਆਰਾ ਇਹ ਵੀ ਸੂਟ ਰੈਡੀ ਹੋਇਆ। ਨਾਲ ਹੀ ਆਪਾਂ ਇਹਦੇ ਬਾਟਮ ਰੈਡੀ ਕੀਤੀ ਆ। ਇਹ ਵਾਲਾ ਕੰਮ ਇਹਦੇ ਬਾਟਮ ਤੇ ਆਊਗਾ।
ਹਾਂਜੀ, ਨੈਕਸਟ ਸੂਟ ਆਪਾਂ ਲੈ ਕੇ ਆਏ ਡਾਰਕ ਪਰਪਲ ਕਲਰ ਦਾ। ਇਹਦੇ ਘੇਰੇ ਦਾ ਕੰਮ ਹੋਇਆ, ਕਾਰਨਰ ਤੇ ਦੋ ਫਲਾਵਰ ਬਣਦੇ ਆ, ਦੇਖ ਸਕਦੇ ਹੋ। ਬੜਾ ਹੀ ਪਿਆਰਾ ਸੂਟ ਬਣਿਆ ਵੀ ਲਾਈਟ weight ਆ। ਇਹ ਵਾਲਾ ਕੰਮ ਇਹਦੇ ਬਾਜੂ ਤੇ ਆਊਗਾ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। Thank you.